ਦਿਨ ਪਹਿਲੋਂ ਕੁਝ ਲੋਕਾਂ ਦੀਆਂ ਗੱਲਾਂ 'ਚ ਬੰਦਾ ਕਿਸੇ ਵੇਲੇ ਆ ਜਾਂਦਾ ਔਰ ਇਹਨਾਂ ਨੇ BJP ਜੁਆਇਨ ਕੀਤੀ ਸੀ, ਪਰ ਇਹਨਾਂ ਨੂੰ ਅੰਦਰ ਇਹ ਮਹਿਸੂਸ ਹੁੰਦਾ ਸੀ ਕਿ ਮੈਂ ਇਹ ਕੰਮ ਮੇਰੇ ਕੋਲ ਗਲਤ ਹੋ ਗਿਆ। ਤੇ ਅੱਜ ਇਹਨਾਂ ਨੇ ਆਪਣੀ ਮਨਸ਼ਾ ਜ਼ਾਹਰ ਕੀਤੀ ਕਿ ਮੈਂ ਬਹੁਤ ਵੱਡਾ ਗਲਤ ਕਦਮ ਉਠਾ ਲਿਆ ਤੇ ਇਹ ਜਿਹੜਾ ਕੈਂਡੀਡੇਟ ਹੈ, ਇਹ ਮੇਰੇ ਇਹਦੇ ਫਾਦਰ ਜਿਹੜੇ ਮੇਰੇ ਭਰਾਵਾਂ ਵਾਂਗੂ ਸੀ, ਮੇਰੇ ਨਾਲ ਮੇਰਾ- ਹਮੇਸ਼ਾ ਵਿਚਰਦੇ ਸੀ, ਤਾਂ ਮੈਂ ਵਾਪਸ ਕਾਂਗਰਸ ਪਾਰਟੀ 'ਚ ਆਪਣੇ ਘਰ ਆਉਣਾ ਚਾਹੁੰਦਾ। ਔਰ ਅਸੀਂ ਸਾਰੇ ਅੱਜ ਆਪਣੇ ਸਾਥੀਆਂ ਨਾਲ, ਕਰਨ ਹੋਰਾਂ ਦੇ ਨਾਲ ਇਹਨਾਂ ਦੇ ਨਿਵਾਸ ਤੇ ਆਏ ਹਾਂ ਔਰ ਇਹਨਾਂ ਦੀ ਅੱਜ ਆਪਣੇ ਘਰ ਵਾਪਸੀ ਹੋਈ ਹੈ। ਔਰ ਸਾਨੂੰ ਇਹ ਆਸ ਵੀ ਹੈ, ਸਾਨੂੰ ਉਮੀਦ ਵੀ ਹੈ ਕਿ ਜਿਸ ਤਰ੍ਹਾਂ ਇਹ ਪਹਿਲੋਂ ਇਸ ਇਲਾਕੇ ਦੇ ਵਿੱਚ ਵਿਚਰਦੇ, ਜਿੱਥੇ ਜਿੱਥੇ ਵੀ ਇਹਨਾਂ ਦੀ ਸਾਂਝ ਹੈ, ਇਹ ਆਪਣੇ ਸਾਥੀਆਂ ਦੇ ਨਾਲ ਅੱਜ ਆਏ ਆ ਔਰ ਉੱਥੇ ਉੱਥੇ ਜਾ ਕੇ ਇਹ ਕਾਂਗਰਸ ਪਾਰਟੀ ਦੀ ਪਹਿਲੀ ਵਾਂਗੂ ਇਹ ਜਿਹੜੀ ਚੜ੍ਹਤ ਕਰਨਗੇ ਔਰ ਵੱਧ ਤੋਂ ਵੱਧ ਵੋਟਾਂ ਕਾਂਗਰਸ ਪਾਰਟੀ ਨੂੰ ਪਾਉਣਗੇ।
ਬੋਲੇ ਸੋ ਨਿਹਾਲ।